ਦਿੱਲੀ ਦੇ ਵਿੱਚ ਮੈਨਾ, ਦਿੱਲੀ 'ਚ ਮੈਨਾ, ਲਾਹੌਰ ਦੇ ਵਿੱਚ ਤੋਤਾ, ਆਪੋ ਆਪ ਨੂੰ ਕਹਾਉਣ ਵੀ ਅਸੀਂ, ਮੈਨਾ ਕਹੇ ਵੀ ਮੈਂ ਹੀ ਆਂ, ਤੋਤਾ ਕਹਿੰਦਾ ਮੈਂ ਹੀ ਆਂ। ਦੋਨਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ। ਦੋਨਾਂ ਨੇ ਉਡਾਰੀਆਂ ਮਾਰ ਲਈਆਂ ਵੀ ਉਹਨਾਂ ਨੂੰ ਮਿਲ ਕੇ ਆਈਏ ਆਪਸ ਮੇਂ, ਦੇਖੀਏ ਉਹਨਾਂ ਦਾ ਪਾਣੀ ਧਾਣੀ। ਜਦੋਂ ਮਿਲਣ ਵਾਸਤੇ ਆ ਗਏ, ਰਸਤੇ 'ਚ ਉੱਧਰੋਂ ਤਾਂ ਉਹਨੇ ਉਡਾਰੀ ਮਾਰ ਲਈ, ਉਹ ਆ ਗਿਆ, ਉੱਧਰੋਂ ਉਹਨੇ ਉਡਾਰੀ ਮਾਰ ਲਈ, ਉਹ ਆ ਗਿਆ। ਇੱਕ ਨਿੰਮ ਤੇ ਇਕੱਠੇ ਹੋ ਗਏ ਦੋਨੇ ਜਾਣੇ। ਤੋਤੇ ਨੇ ਕਿਹਾ, ਇਹ ਮੈਨਾ ਕਿਤੇ ਉਹੀ ਨਾ ਹੋਵੇ ਜਿਹੜੀ ਨੂੰ ਆਪਾਂ ਭਾਲਦੇ ਫਿਰਦੇ ਆਂ। ਕਹਿੰਦਾ, ਮੈਨਾ ਕਿੱਥੇ ਆ ਘਰ ਤੇਰੇ? ਕਹਿੰਦੀ, ਦਿੱਲੀ। ਕਹਿੰਦਾ, ਕਿਤੇ ਉਹ ਤਾਂ ਨਹੀਂ ਜਿਹੜੀ ਦਿੱਲੀ ਦੇ ਵਿੱਚ ਮਸ਼ਹੂਰ ਹੈ? ਕਹਿੰਦੀ, ਹਾਂ ਜੀ, ਸਾਮੀ ਆ, ਉਹੀ ਆ। ਤੂੰ? ਕਹਿੰਦਾ, ਮੈਂ ਲਾਹੌਰ ਦੇ ਰਹਿਣ ਵਾਲਾ ਤੋਤਾ। ਕਹਿੰਦੀ, ਤੂੰ ਵੀ ਉਹੀ ਆ? ਕਹਿੰਦਾ, ਮੈਂ ਵੀ ਉਹੀ ਆ। ਇਹਦਾ ਦੋਨਾਂ 'ਚ ਹਤਕਾਰ ਉੱਠ ਖੜ੍ਹਿਆ ਅੰਦਰੋਂ ਅੰਦਰੀ, ਆਪਾਂ ਇੱਥੇ ਇਕੱਠੇ ਹੋ ਗਏ। ਤੋਤਾ ਕਹਿੰਦਾ, ਚੱਲ ਵਿਆਹ ਕਰਵਾ ਲਾ ਫਿਰ, ਜੇ ਆਪਾਂ ਇੱਕੋ ਜਿਹੇ ਇਕੱਠੇ ਹੋ ਗਏ, ਹੁਣ ਤੂੰ ਵਿਆਹ ਕਰਾ ਲਾ ਮੇਰੇ ਨਾਲ। ਕਹਿੰਦੀ, ਤੁਹਾਡੇ ਬੰਦੇ ਦੀ ਇਤਬਾਰ ਹੀ ਨਹੀਂ ਹੁੰਦੀ, ਵਿਆਹ ਤਾਂ ਮੈਂ ਕਰਾ ਲਾਂ। ਉਹ ਕਹਿੰਦਾ, ਹੁੰਦੀ ਕਿਵੇਂ ਨਹੀਂ? ਕਹਿੰਦਾ, ਮੈਂ ਦੱਸਦੀ ਆਂ। ਹੁਣ ਤੋਤਾ ਤਾਂ ਸੁਣਦਾ ਹੈ, ਮੈਨਾ ਦੱਸਦੀ ਹੈ, ਰਾਜੇ ਦਾ ਲੜਕੇ ਸੱਤ ਤੇ, ਬਾਦਸ਼ਾਹ ਦੇ ਸੱਤ ਲੜਕੇ ਸ਼ਿਕਾਰ ਚੜ੍ਹ ਗਏ। ਜਦੋਂ ਸ਼ਿਕਾਰ ਚੜ੍ਹ ਗਏ ਸੱਤੇ, ਤਾਂ ਬਹੁਤ ਦੂਰ ਚਲੇ ਗਏ, ਬਹੁਤ ਜ਼ਿਆਦਾ ਦੂਰ। ਰਾਤ ਪੈ ਗਈ, ਗੱਲ ਮੁਕਾ ਦੇ ਉਹਨਾਂ ਨੂੰ ਉੱਥੇ। ਹੁਣ ਦੇਖਦੇ ਨੇ ਸੱਤੇ ਖੜ੍ਹੇ ਵੀ ਹੁਣ ਇੰਤਜ਼ਾਮ ਕੀ ਬਣੇ ਆਪਣਾ, ਹੁਣ ਰਾਤ ਕਿਵੇਂ ਲੰਘੂ? ਤਾਂ ਇੱਕ ਥਾਂ ਚਾਨਣ ਹੋਇਆ, ਦੀਵਾ ਬਜਦਾ, ਮਕਾਨ ਬਣਿਆ ਪਿਆ। ਕਹਿੰਦਾ, ਹੋ ਮਕਾਨ ਹੈ, ਆਪਾਂ ਉੱਥੇ ਚੱਲੀਏ। ਉੱਥੇ ਮਕਾਨ ਦੇ ਕੋਲੇ ਸੱਤੇ ਹੀ ਵਗ ਗਏ, ਸੱਤੇ ਘੋੜੇ। ਜਦੋਂ ਸੱਤੇ ਵਗ ਗਏ ਤਾਂ ਗਾਹਾਂ ਦੇਖਿਆ ਫਿਰ ਤੁਰ ਕੇ, ਸੱਤੇ ਮੰਜੇ ਵਿਛੇ ਪਏ, ਸੱਤ ਮੰਜੇ ਵਿਛੇ ਪਏ ਮਕਾਨ ਦੇ ਵਿੱਚ। ਜਦੋਂ ਸੱਤ ਮੰਜੇ ਵਿਛੇ ਪਏ, ਕਹਿੰਦਾ ਵੀ ਆਹ ਤਾਂ ਰੱਬ ਨੇ ਮਿਲਾ ਤੇ ਨਾਤੇ ਕਾਹਦਾ। ਕਹਿੰਦਾ, ਸੱਤ ਜਣੇ ਤਾਂ ਆਪਾਂ, ਸੱਤੇ ਬਿਸਤਰੇ ਪਏ ਨੇ, ਮੰਜੇ ਵਿਛੇ ਪਏ ਨੇ, ਇੱਥੇ ਰਾਤ ਕੱਟੀਏ। ਘੋੜੇ ਬੰਨ੍ਹ ਤੇ, ਪੈ ਗਏ ਆਪੋ ਆਪਣੀ ਜਗ੍ਹਾ 'ਚ। ਕਿਤੇ ਕੁਦਰਤ ਦੇ ਨਾਲ ਵੱਡੇ ਛੋਟੇ ਤੋਂ ਲਾ ਕੇ ਜਿਵੇਂ ਮੰਜੇ ਤੇ ਉਸੇ ਲੋਟ ਹੀ ਪੈ ਗਏ, ਵੱਡੇ ਛੋਟੇ ਤੋਂ ਲਾ ਕੇ। ਅੱਧੀ ਰਾਤ ਹੋ ਗਈ, ਡੈਣਾਂ ਆਈਆਂ ਸੱਤ। ਸੱਤ ਡੈਣਾਂ ਨੇ ਆ ਕੇ ਦੇਖੇ, ਇਹ ਤਾਂ ਬੰਦੇ ਆਪਾਂ ਭਾਲਦੇ ਫਿਰਦੇ ਆਂ, ਆਪਣੇ ਘਰੇ ਆ ਗਏ।
ਉਹ ਕਹਿੰਦੀ, ਇੱਕ ਕਹਿੰਦੀ, "ਨਹੀਂ, ਗੱਲ ਸੁਣੋ, ਆਹ ਗਿਣੋ ਕਾਏ ਨੇ?" ਕਹਿੰਦੀ, "ਸੱਤ ਜਣੇ ਨੇ।" ਕਹਿੰਦੀ, "ਸੱਤ ਹੀ ਆਪਾਂ, ਇਹ ਤਾਂ ਰੱਬ ਨੇ ਮਿਲਾਤੇ ਨਾਤੇ, ਕਿਉਂ ਮਾਰਦੀ ਹੋ ਇਹਨਾਂ ਨੂੰ? ਆਪਾਂ ਰੱਖ ਲਓ, ਸਹੁੰ ਖਾ ਲੈ, ਆਪਾਂ ਆਦਮੀ ਬਣਾ ਲਓ।" ਸੱਤਾਂ ਨੇ ਸਹੁੰ ਖਾ ਕੇ ਆਦਮੀ ਬਣਾ ਲਏ ਆਪਦੇ, ਵੀ ਆਪਾਂ ਇਹਨਾਂ ਨੂੰ ਮਾਰਨਾ ਨਹੀਂ, ਰੱਖਿਆ ਕਰਾਂਗੇ, ਇਹਨਾਂ ਨੂੰ ਖਾਣ ਪੀਣ ਨੂੰ ਲਿਆ ਕੇ ਆਪਾਂ ਦਿਆ ਕਰਾਂਗੇ। ਹੁਣ ਸੱਤੇ ਜਦੋਂ ਪੈ ਗਏ, ਪੈ ਗਈਆਂ, ਉਹ ਦੇਖੇ ਆ ਵੀ ਆਹ ਕੀ ਕਹਾਣੀ। ਉਹ ਮੁੰਡਿਆਂ ਨੇ ਵੀ ਆਹ ਕੌਣ ਪੈ ਗਏ? ਉਹ ਕਹਿੰਦੀ, ਹਾਂ, ਅਸੀਂ ਡੈਣਾਂ, ਡਰਨ ਦੀ ਲੋੜ ਨਹੀਂ ਤੁਹਾਨੂੰ, ਅਸੀਂ ਕੁਛ ਨਹੀਂ ਕਹਿੰਦੀਆਂ, ਅਸੀਂ ਤੁਹਾਡੀਆਂ ਜਨਾਨੀਆਂ ਬਣ ਗਈਆਂ, ਇੱਥੇ ਹੀ ਰਹਿਣਾ ਪਊਗਾ। ਗੱਲ ਖੋਲ੍ਹ ਲਈ ਵੀ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੋਵੇ ਤਾਂ ਅਸੀਂ ਲਿਆ ਕੇ ਦਿਆ ਕਰਾਂਗੀਆਂ। ਮਹਾਰਾਜ, ਸੱਤਾਂ ਨਾਲ ਤਾਂ ਜਦੋਂ ਇਹ ਗੱਲ ਹੋ ਗਈ, ਰਚ ਮਿਚ ਗਈਆਂ। ਇੱਕ ਛੋਟਾ ਸੀ ਜਿਹੜਾ, ਉਹ ਤਾਂ ਉੱਧਰ ਗਿਆ, ਕਹਿੰਦਾ, "ਮਰੋ, ਤੁਹਾਡਾ ਭਲਾ ਹੋ ਜੇ, ਆਪਾਂ ਅੰਦਰ ਨਹੀਂ ਛੱਡਦੀਆਂ ਇਹ, ਇਹ ਤਾਂ ਕਿਤੇ ਨਾ ਕਿਤੇ ਮਾਰਨਗੀਆਂ, ਡੈਣਾਂ ਨਾਲ ਲਿਹਾਜ਼ ਕਾਹਦੀ ਹੁੰਦੀ ਆ?" ਉਹ ਦੂਏ ਦਿਨ ਕਹਿੰਦਾ ਵੀ ਭਰਾ ਵੀ ਤਾਂ ਗੱਲ ਮਾੜੀ ਹੋ ਗਈ। ਤਿੰਨ ਚਾਰ ਦਿਨ ਲੰਘ ਗਏ, ਰਾਤਾਂ ਲੰਘ ਗਈਆਂ ਤਿੰਨ ਚਾਰ। ਉਹ ਛੋਟੀ ਕਹਿੰਦੀ ਛੋਟੇ ਨੂੰ, ਕਹਿੰਦੀ, "ਜੀ ਆਹ ਸਾਰੇ ਹੱਸੀ ਖੇਡੀ ਜਾਂਦੇ ਨੇ ਆਪਸ ਵਿੱਚ ਦੋਨੇ ਜਣੇ ਦੋ ਦੋ, ਤੇ ਤੂੰ ਨਹੀਂ ਮੇਰੇ ਨਾਲ ਹੱਸਦਾ ਖੇਡਦਾ, ਇਹ ਕੀ ਗੱਲ ਹੈ?" ਕਹਿੰਦਾ, "ਭਾਗ ਮੰਨੇ, ਗੱਲ ਸੁਣ ਲੈ, ਚਾਹੇ ਅੱਜ ਮਾਰਦੀ ਚਾਹੇ ਕੱਲ੍ਹ ਨੂੰ ਮਾਰਦੀ, ਮੇਰਾ ਤਾਂ ਨਹੀਂ ਚਿੱਤ ਮੰਨਦਾ, ਮੈਂ ਤਾਂ ਮਰੂੰਗਾ ਹੀ।" ਹਾਂ, ਕਹਿੰਦੀ, "ਠੀਕ ਹੈ?" ਕਹਿੰਦੀ, "ਹਾਂ।" ਕਹਿੰਦਾ, "ਜਮਾਂ ਠੀਕ ਹੈ।" ਕਹਿੰਦੀ, "ਇੱਕ ਗੱਲ ਤੈਨੂੰ ਮੈਂ ਦੱਸਾਂ ਫਿਰ।" ਕਹਿੰਦਾ, "ਦੱਸ।" ਕਹਿੰਦੀ, "ਫਲਾਨੇ ਥਾਂ ਸੱਤ ਘੋੜੇ ਖੜ੍ਹੇ ਨੇ ਦਰਿਆਈ। ਆਹ ਪਈਆਂ ਨੇ ਕੁੰਜੀਆਂ ਉਸ ਕਮਰੇ ਦੀਆਂ, ਉਹ ਕਮਰਾ ਖੋਲ੍ਹ ਲਿਓ, ਸੱਤੇ ਘੋੜੇ ਖੜ੍ਹੇ ਨੇ, ਸੱਤਾਂ ਤੇ ਹੋ ਕੇ ਸਵਾਰ ਦਰਿਆ ਨੂੰ ਪਾਰ ਕਰ ਦਿਓ। ਦਰਿਆ ਅਸੀਂ ਨਹੀਂ ਪਾਰ ਕਰਦੀਆਂ, ਸਾਡੀ ਵੀ ਸਗੰਧ ਹੈ, ਦਰਿਆ ਅਸੀਂ ਪਾਰ ਨਹੀਂ ਕਰਨਾ।" ਉਹ ਕਹਿੰਦਾ, "ਅੱਛਾ।" ਕਹਿੰਦਾ ਉਹਦਾ ਮਹਾਰਾਜ ਤੜਕੇ ਨੂੰ ਉੱਠ ਗਈਆਂ। ਉਹਨੇ ਮੁੰਡਿਆਂ ਆਪਦੇ ਭਾਈਆਂ ਕੋਲੇ ਗੱਲ ਕਰੀ, ਕਹਿੰਦਾ, "ਕੋਈ ਬਚਾਵਾ?" ਕਹਿੰਦਾ, "ਬਚਾਵਾ ਮੇਰੇ ਕੋਲੇ ਆਹ ਬਣ ਗਿਆ।" ਆਂਹਦਾ, ਮੇਰੇ ਘਰ ਵਾਲੀ ਨੇ ਦੱਸਿਆ ਵੀ ਇੱਥੋਂ ਕੁੰਜੀਆਂ ਚੱਕ ਲਿਓ, ਸੱਤ ਘੋੜੇ ਖੜ੍ਹੇ ਨੇ ਦਰਿਆਈ, ਉਹਨਾਂ ਤੇ ਸਵਾਰ ਹੋ ਕੇ ਚੜ੍ਹ ਜਾਓ। ਚੜ੍ਹ ਗਏ ਮਹਾਰਾਜ। ਇਸ ਬਾਅਦ ਚੜ੍ਹ ਗਏ ਘੋੜਿਆਂ ਤੇ, ਹੋ ਗਏ ਦਰਿਆ ਦੇ ਵਿਚਾਲ ਨੂੰ ਸਿੱਧੇ। ਉੱਧਰੋਂ ਇੱਕ ਕਹਿੰਦੀ, "ਕੁੜੇ ਗੱਲ ਸੁਣੋ।" ਕਹਿੰਦੀ, "ਹਾਂ।" ਕਹਿੰਦੀ, "ਆਪਣੇ ਘਰ ਵਾਲੇ ਕੀ ਕਰਦੇ ਹੁੰਦੇ ਨੇ? ਆਪਾਂ ਤਾਂ ਇੱਥੇ ਆ ਜਾਂਦੀਆਂ, ਮਗਰੋਂ ਭਲਾ ਕੀ ਕਰਦੇ ਨੇ?" ਉਹਨਾਂ ਕੋਲ ਸੀਸਾ ਸੀ ਇੱਕ ਦੂਰਬੀਨ ਵਾਲਾ। ਕਹਿੰਦੀ, "ਸੀਸੇ ਨਾਲ ਦੇਖ ਭਲਾ ਕੀ ਕਰਦੇ ਨੇ ਉਹ।"
ਜਦੋਂ ਸ਼ੀਸ਼ੇ ਦੇ ਵਿੱਚ ਦੀ ਦੇਖਿਆ, ਨਿਗਾਹ ਮਾਰੀ, ਹੈਂ, ਉਹ ਤਾਂ ਦਰਿਆ ਪਾਰ ਕਰੀ ਜਾਂਦੇ ਨੇ ਘੋੜੇ ਤਾਂ, ਘੋੜਿਆਂ ਤੇ ਚੜ੍ਹ ਕੇ। ਕਹਿੰਦੀ ਨਹੀਂ ਜਾ ਵੱਡੀ ਤੀ ਉਹ, ਉਹ ਤਾਂ ਭੱਜ ਕੇ ਛੱਡ ਗਏ ਆਪ ਤੋਂ। ਹੈਂ, ਚਲੋ ਹੁਣ ਤਾਂ ਉੱਥੋਂ ਸੂਟਾਂ ਖਿੱਚਤੀਆਂ ਸੱਤਾਂ ਨੇ। ਜਦੋਂ ਸੱਤਾਂ ਨੇ ਸੂਟਾਂ ਖਿੱਚਤੀਆਂ, ਛੀ ਤਾਂ ਲੰਘ ਗਏ। ਉਹ ਜਿਹੜਾ ਕਹਿੰਦਾ ਸੀ ਮੈਂ ਮਰਦਾ ਡਿੱਗਦਾ, ਉਸੇ ਦਾ ਘੋੜਾ ਫੇਰ ਰਹਿ ਗਿਆ ਮਗਰ। ਜਾ ਕੇ ਸੱਤਾਂ ਨੇ ਪੂਛ ਫੜ ਲਈ ਘੋੜੇ ਦੀ, ਪੂਛ ਫੜ ਲਈ ਘੋੜੇ ਦੀ, ਵੀ ਆਹ ਇੱਕ ਨੂੰ ਤਾਂ ਨਹੀਂ ਆਪਾਂ ਜਾਣ ਦਿੰਦੇ ਹੁਣ। ਉਹਨੇ ਜਦੋਂ ਪੂਛ ਫੜ ਲਈ, ਉਹਨੇ ਸੋਚਿਆ ਘਰ ਵਾਲੀ ਨੇ ਉਹਦੇ ਨੇ ਵੀ ਇਹ ਜੈ ਖਾਨ ਨੂੰ ਇਹਨੂੰ ਬਚਾਉਂਦੀ ਤੇ ਇਹੀ ਫੇਰ ਮਰ ਗਿਆ। ਹੈਂ? ਕਹਿੰਦੀ, ਕੁੜੇ ਗੱਲ ਸੁਣੋ, ਪੂਛ ਛੱਡ ਦਿਓ ਘੋੜੇ ਦੀ, ਇਹਨੇ ਤਲਵਾਰ ਮਾਰ ਕੇ ਘੋੜੇ ਦੀ ਪੂਛ ਵੱਢ ਦੂ। ਉਹ ਸਮਝਾਉਂਦੀ ਤੇ ਉਹਨੂੰ ਵੀ ਵੱਢ ਦੇ, ਵੀ ਵੱਢ ਦੇ। ਉਹਨੇ ਖਿੱਚ ਕੇ ਮਾਰੀ ਤਲਵਾਰ, ਉਹਦਾ ਪੰਜਾਹ ਜਾ ਡਿੱਗੀਆਂ, ਜ਼ੋਰ ਦੀ ਨਾ ਲੱਗਿਆ। ਘੋੜਾ ਗਾਹਾਂ ਲੰਘ ਗਿਆ ਪਾਰ। ਜਦੋਂ ਪਾਰ ਲੰਘ ਗਿਆ, ਲੈ ਕਹਿੰਦੀ ਗੱਲ ਸੁਣੋ, ਉਹ ਕਹਿੰਦੀਆਂ ਨੇ, ਕਹਿੰਦੀ ਹੁਣ ਤੂੰ ਡਰ ਨਾ, ਹੁਣ ਤਾਂ ਇੱਥੇ ਨਹੀਂ ਅਸੀਂ ਆਉਂਦੀਆਂ, ਪਰ ਸਾਨੂੰ ਇਹ ਗੱਲ ਦੱਸ ਦੇ ਵੀ ਇਹ ਤੁਹਾਨੂੰ ਜੋਤ ਕਿਹਨੇ ਦੱਸੀ ਆ ਵੀ ਫਲਾਣੇ ਕਮਰੇ 'ਚ ਘੋੜੇ ਖੜ੍ਹੇ ਨੇ, ਫਲਾਣੇ ਥਾਂ ਕੁੰਜੀਆਂ ਪਈਆਂ ਨੇ। ਕਹਿੰਦਾ ਉਹਨੇ ਹੱਥ ਕਰਤਾ, ਕਹਿੰਦਾ ਇਹਨੇ, ਇਹਨੇ, ਮੇਰੇ ਵਾਲੀ ਨੇ। ਕਹਿੰਦਾ ਮੇਰੇ ਵਾਲੀ ਨੇ, ਮੇਰੇ ਵਾਲੀ ਨੇ। ਉਹਨਾਂ ਨੇ ਤਾਂ ਫੜ ਲਈ ਮਹਾਰਾਜ, ਸੱਤਾਂ ਨੇ ਵੰਡ ਲਈ ਤਿੰਨਾਂ ਛੀਆਂ ਨੇ। ਹਾਂ, ਕਹਿੰਦੀ ਤੂੰ ਕਰਤਾ? ਕਹਿੰਦੀ ਬਾਦਸ਼ਾਹ, ਆ ਤੈਨੂੰ ਤੋਤਿਆ, ਤੇਰੇ ਨਾਲ ਸ਼ਾਦੀ ਤਾਂ ਕਰਾ ਲਾਂ, ਬੰਦੇ ਦੀ ਇਤਬਾਰੀ ਐਂ ਨਹੀਂ ਹੁੰਦੀ।
ਸਹੀ ਗੱਲ ਹੈ ਜੀ।
ਉਹ ਹਾਂ, ਕਹਿੰਦੀ ਸ਼ਾਦੀ ਤਾਂ ਮੈਂ ਜ਼ਰੂਰ ਕਰਾ ਲਾਂ। ਉਹ ਕਹਿੰਦਾ ਗੱਲ ਸੁਣ ਭਾਗ ਮੰਨੇ। ਫਿਰ ਤੀਵੀਆਂ ਵੀ ਛਲੀਆਂ ਹੁੰਦੀਆਂ ਨੇ। ਆਹ ਤੀਵੀਂ 'ਚ ਵੀ ਕਸਰ ਹੁੰਦੀ ਆ, ਇਕੱਲੇ ਬੰਦੇ 'ਚ ਕੱਢ ਦਿੱਤਾ। ਬੰਦੇ, ਹੁਣ ਤੈਨੂੰ ਤੀਵੀਂ 'ਚ ਮੈਂ ਕੱਢ ਕੇ ਦਿਖਾਵਾਂ? ਕਹਿੰਦੀ ਤੂੰ ਕੱਢ ਦੇ। ਕਹਿੰਦਾ ਇੱਕ ਸ਼ਾਹੂਕਾਰ ਦਾ ਲੜਕਾ, ਹੁਣ ਤੋਤਾ ਕਹਿੰਦਾ, ਇੱਕ ਸ਼ਾਹੂਕਾਰ ਦਾ ਲੜਕਾ, ਤਾਜ਼ੀ ਸ਼ਾਦੀ ਹੋ ਗਈ, ਕੱਲਾ ਲੜਕਾ ਬਾਦਸ਼ਾਹ ਦੇ, ਸ਼ਾਹੂਕਾਰ ਦੇ ਘਰੇ। ਘਰ ਵਾਲੀ ਆ ਗਈ ਪਹਿਲੀ ਰਾਤ। ਜਦੋਂ ਆਈ ਰਾਤ ਨੂੰ ਇਕੱਠੇ ਪਏ, ਉਹ ਕਹਿੰਦੀ ਗੱਲ ਸੁਣ, ਘਰ ਵਾਲੀ ਬੋਲਦੀ ਐ, ਕਹਿੰਦੀ ਆਪਣਾ ਦੇਖ ਜੋੜ ਮੇਲਾ ਇਕੱਠਾ ਹੋ ਗਿਆ, ਇਕੱਠਾ ਵੱਧ ਤੋਂ ਵੱਧ ਸਾਰੀ ਉਮਰ ਦਾ ਹੋ ਗਿਆ, ਅਗਾਂਹ ਜਵਾਕ ਵੀ ਵਧਣਗੇ ਹੋਣਗੇ। ਕਹਿੰਦਾ ਹਾਂ। ਕਹਿੰਦੀ ਇੱਕ ਗੱਲ ਮੇਰੀ ਮੰਨ ਲੈ। ਕੀ? ਕਹਿੰਦੀ ਜੇ ਤਾਂ ਤੂੰ ਪਹਿਲਾਂ ਮਰ ਗਿਆ ਤਾਂ ਮੇਰੇ ਨਾਲ ਸਤੀ ਮੈਂ ਹੂੰ ਤੇਰੇ ਨਾਲ, ਜੇ ਮੈਂ ਪਹਿਲਾਂ ਮਰ ਗਈ ਤਾਂ ਸਤੀ ਤੂੰ ਹੋਈਂ ਮੇਰੇ ਨਾਲ। ਕਹਿੰਦੀ ਇੱਕ ਗੱਲ ਮੇਰੀ ਮੰਨ ਲੈ। ਕੀ? ਕਹਿੰਦੀ ਜੇ ਤਾਂ ਤੂੰ ਪਹਿਲਾਂ ਮਰ ਗਿਆ ਤਾਂ ਮੇਰੇ ਨਾਲ ਸਤੀ ਮੈਂ ਹੂੰ ਤੇਰੇ ਨਾਲ, ਜੇ ਮੈਂ ਪਹਿਲਾਂ ਮਰ ਗਈ ਤਾਂ ਸਤੀ ਤੂੰ ਹੋਈਂ ਮੇਰੇ ਨਾਲ।
ਕਹਿੰਦੀ ਐ ਸ਼ਾਹੂਕਾਰ ਦੇ ਮੁੰਡੇ ਨੂੰ, ਉਹ ਲੜਕੀ ਸ਼ਾਹੂਕਾਰਨੀ, ਉਹਦੇ ਘਰ ਵਾਲੀ। ਉਹ ਕਹਿੰਦਾ ਕੋਈ ਨਹੀਂ ਕਰੀ। ਗੱਲ ਕਰ ਲਈ ਦੋਨਾਂ ਨੇ, ਕਰਕੇ ਕੁਦਰਤ ਦੇ ਨਾਲ ਗੱਲ। ਕਿਤੇ ਸਾਲ ਮਗਰੋਂ ਕੁਦਰਤ ਦੇ ਗੇਟ ਦੇ ਵਿੱਚ ਆ ਕੇ ਘਰ ਵਾਲੀ ਕਿਉਂ ਨਾ ਮਰ ਗਈ? ਹੁਣ ਗੱਲ ਕਰੀ ਵੀ ਐ ਵੀ ਮੈਂ ਨਾਲ ਮਰਨਾ ਐ। ਬਈ ਲੱਖ ਲੋਕ ਬੈਠਣ ਲੱਗ ਗਏ ਸੱਥਰ ਤੇ। ਹਾਂ, ਕਹਿੰਦਾ ਵੀ ਲੋਕ ਕਹਿੰਦੇ ਵੀ ਹੁਣ ਤਾਂ ਜੇ ਗੱਲ ਜਿਹੜੀ ਬਣ ਗਈ, ਬਣ ਗਈ, ਹੁਣ ਚਲੋ ਆਪਾਂ ਲੱਕੜਾਂ ਤਬੜਾਂ ਦਾ ਇੰਤਜ਼ਾਮ ਕਰੀਏ ਤਾਂ ਲੈ ਚੱਲੀਏ। ਉਹ ਮੁੰਡਾ ਬੈਠਾ ਸੀ ਕੋਲੇ, ਦੇਖ ਲੈ। ਉਹ ਮੁੰਡਾ ਕਹਿੰਦਾ, ਗੱਲ ਸੁਣੋ ਬਈ। ਕਹਿੰਦਾ ਕੀ? ਕਹਿੰਦਾ ਲੱਕੜਾਂ ਦੋ ਜਣੇ ਦੀਆਂ ਹੋਣ, ਇੱਕ ਦੀ ਨਾ ਹੋਣ। ਉਹ ਕਹਿੰਦਾ ਦੋ ਕਿਹਦੀਆਂ? ਇਹ ਤੇਰੀ ਘਰ ਵਾਲੀ ਮਰੀ ਆ, ਹੋਰ ਕਿਹਨੂੰ ਮਾਰਦਾ ਹੈਂ? ਕਹਿੰਦਾ ਮੈਨੂੰ, ਮੈਂ ਮਰੂੰ। ਕਹਿੰਦਾ ਤੂੰ ਐਈਂ ਮਰ ਜਾਏਗਾ ਗੱਲਾਂ ਕਰਦਾ ਕਰਦਾ। ਕਹਿੰਦਾ ਮੈਂ ਉਹਦੇ ਨਾਲ ਸਤੀ ਹੋਣਾ ਹੈ। ਹਾਂ, ਲੱਕੜਾਂ ਤਾਂ ਹੀ ਕਹਿੰਦਾ ਵੀ ਤੁਹਾਨੂੰ ਦੁੱਗਣੀਆਂ ਲੈ ਚੱਲਿਓ। ਉਹ ਕਹਿੰਦਾ ਤੂੰ ਯਾਰ ਇਹ ਤਾਂ ਗੱਲ ਮਾੜੀ ਹੋ ਜੂ। ਜਾਣੀ ਸਕੀਰ ਵਾਲਿਆਂ ਨੇ ਵੀ ਸਾਰਿਆਂ ਨੇ ਤਮਾਮ ਨੇ ਉਹਨੂੰ ਜ਼ੋਰ ਲਾਇਆ ਵੀ ਤੈਨੂੰ ਹੋਰ ਵਿਆਹ ਕਰਾ ਦਿਆਂਗੇ, ਜਿੰਨਾ ਮਰਜ਼ੀ ਕਰਾ ਲਈਂ, ਇਹ ਨਾ ਕੰਮ ਕਰ, ਕਿਤੇ ਨਾਲ ਬੰਦਾ ਸਤੀ ਹੋਇਆ। ਕਹਿੰਦਾ ਮੇਰਾ ਤਾਂ ਉਹਦੇ ਨਾਲ ਵਾਅਦਾ ਹੋਇਆ ਵਿਆ ਹੈ, ਮੈਂ ਤਾਂ ਮਰਨਾ ਹੀ ਮਰਨਾ ਹੈ, ਕਿੰਨਾ ਹੀ ਜ਼ੋਰ ਲਾ ਲਓ। ਹਟਾਇਆ ਨਾ ਹਟਿਆ। ਉਹ ਇੱਕ ਦੋ ਆਦਮੀ ਸਿਆਣੇ ਸੀ, ਉਹ ਕਹਿੰਦੇ ਐਂ ਕਰੋ, ਆਪਾਂ ਨੂੰ ਇਹਨੂੰ ਚਾ ਕੇ ਸਿਵਿਆਂ 'ਚ ਲੈ ਚੱਲੋ। ਉੱਥੇ ਸਿਵਿਆਂ 'ਚ ਚੱਲ ਕੇ ਕਹਿ ਦਿਆਂਗੇ ਵੀ ਹੁਣ ਤਾਂ ਦਿਨ ਛਿਪ ਗਿਆ, ਆਪਾਂ ਲਾਂਬੂ ਤੜਕੇ ਲਾਵਾਂਗੇ। ਇਹਨੂੰ ਮੁੰਡੇ ਨੂੰ ਲਿਆਵਾਂਗੇ ਘਰੇ, ਉੱਥੇ ਆਪਾਂ ਰਾਤ ਨੂੰ ਫੂਕ ਦਿਆਂਗੇ ਇਹਨੂੰ। ਇਹ ਸਕੀਮ ਬਣਾ ਲਈ। ਬਣਾ ਕੇ ਸਕੀਮ ਲੈ ਗਏ ਮਹਾਰਾਜ, ਜਿਸ ਵਾਸਤੇ ਲੈ ਕੇ ਸਿਵਿਆਂ 'ਚ ਵਗ ਗਏ, ਧਰ ਲਈ ਚਿਖਿਆ ਦੇ ਵਿੱਚ। ਤਾਂ ਉਹ ਕਹਿੰਦੇ ਵੀ ਗੱਲ ਸੁਣਿਓ, ਠਹਿਰ ਜਾਓ। ਕਹਿੰਦਾ ਕੀ? ਕਹਿੰਦਾ ਅੱਗ ਆਪਾਂ ਤੜਕੇ ਲਾਵਾਂਗੇ। ਤੇ ਉਹ ਗੱਲ ਮੱਥੀ ਵੀ ਤੀ ਵੀ ਅੱਜ ਹੁਣ ਨਹੀਂ ਲਾਉਣੇ, ਰਾਤ ਨੂੰ ਮੁਰਦਾ ਨਹੀਂ ਫੂਕੀਦਾ ਹੁੰਦਾ, ਤੜਕੇ ਫੂਕਾਂਗੇ। ਉਹ ਕਹਿੰਦਾ ਵੀ ਠੀਕ ਹੈ, ਚੰਗਾ ਫਿਰ ਅੱਗੇ ਚਲੋ ਵੀ ਚਲੋ, ਫਿਰ ਤੜਕੇ ਫੂਕਾਂਗੇ, ਇੱਥੇ ਚਾਰ ਜਾਣੇ ਰਹਿ ਪਓ। ਉਹ ਕਹਿੰਦਾ ਚਾਰ ਨੇ ਕੀ ਕਰਨਾ? ਘਰ ਵਾਲਾ ਕਹਿੰਦਾ ਮੈਂ ਇਕੱਲਾ ਹੀ ਬਥੇਰਾ, ਮੇਰੇ ਘਰ ਵਾਲੀ ਨੂੰ ਮੈਂ ਨਹੀਂ ਛੱਡਦਾ, ਮੈਂ ਇਕੱਲਾ ਹੀ ਬਥੇਰਾ, ਤੁਸੀਂ ਚਾਰੇ ਸਾਰੇ ਵਗ ਜਾਓ, ਮੈਨੂੰ ਘਰ ਨੂੰ ਲੈ ਜਾਓਗੇ, ਮਗਰੋਂ ਅੱਗ ਲਾ ਦਿਓਗੇ, ਇਹਨੂੰ ਫੂਕ ਦਿਓਗੇ, ਮੇਰਾ ਵਾਅਦਾ ਝੂਠਾ ਹੋ ਜੂ ਬਾਜੂ। ਇਹ ਨਹੀਂ ਗੱਲ ਕਰਨੀ, ਮੈਂ ਤਾਂ ਇਹਦੇ ਨਾਲ ਮਰੂੰਗਾ, ਮੈਂ ਇਕੱਲਾ ਬਥੇਰਾ, ਜਾਓ। ਸਾਰੀ ਭਜੇੜ ਤੇ ਮੋੜ ਤੇ ਪੁੱਠੇ। ਹੁਣ ਘਰ ਵਾਲੀ ਮਰੀ ਪਈ ਆ, ਕੋਲੇ ਆਪ ਬੈਠਾ ਹੈ। ਅੱਧੀ ਰਾਤ ਹੋ ਗਈ। ਤੇ ਅੱਧੀ ਰਾਤ ਹੋ ਗਈ, ਮਹਾਂਦੇਵ ਪਾਰਵਤੀ ਦੋਨੇ ਆਉਣ। ਜਦੋਂ ਦੋਨੇ ਆਉਣ, ਲਵੇ ਦੀ ਲੰਘ ਚੱਲੇ, ਮਹਾਂਦੇਵ ਮੂਹਰੋਂ ਲੰਘ ਚੱਲਿਆ। ਜਦੋਂ ਪਾਰਵਤੀ ਲੰਘਣ ਲੱਗੀ, ਉਹਨੇ ਨਿਗਾਹ ਮਾਰੀ, ਕਹਿੰਦੀ ਆਹ ਮਰੀ ਪਈ ਆ, ਕੋਲੇ ਆਹ ਮੁੰਡਾ ਬੈਠਾ, ਇਹਦੇ ਨਾਲ ਗੱਲ ਮਾੜੀ ਹੋ ਗਈ। ਕਹਿੰਦੀ ਮਹਾਰਾਜ ਗੱਲ ਸੁਣੋ। ਕਹਿੰਦਾ ਹਾਂ। ਮਹਾਦੇਵ ਕਹਿੰਦਾ ਕੀ ਗੱਲ ਹੈ? ਕਹਿੰਦੀ ਆਹ ਦੇਖ ਇੱਧਰ ਨਿਗਾਹ ਮਾਰ। ਕਹਿੰਦਾ ਆਈਆਂ ਜਿੱਦਾਂ ਅਨੇਕਾਂ ਹੀ ਹੁੰਦੀਆਂ ਰਹਿੰਦੀਆਂ ਨੇ, ਇਹ ਨਾ ਗੱਲ ਕਰ, ਇਹ ਤਾਂ ਹੁੰਦੀਆਂ ਰਹਿੰਦੀਆਂ ਨੇ। ਕਹਿੰਦੀ ਨਾ, ਇਹ ਨਾ ਕੰਮ ਕਰ ਮੇਰੇ ਕਹੇ ਤੋਂ। ਕੀ? ਕਹਿੰਦੀ ਇਹਨੂੰ ਜਿਉਂਦੀ ਕਰ ਦੇ। ਹਾਂ। ਕਹਿੰਦਾ ਜਿਉਂਦੀ ਕਰ ਦਿਆਂ? ਕਹਿੰਦਾ ਹਾਂ। ਉਹਨੂੰ ਮੁੰਡੇ ਨੂੰ ਪੁੱਛਿਆ ਵੀ ਕਿਵੇਂ ਆ ਭਾਈ ਕਾਕਾ? ਕਹਿੰਦਾ ਜੀ ਸਾਡੀ ਮੱਥੀ ਬੀਤੀ, ਮੈਂ ਹੁਣ ਇਹਦੇ ਨਾਲ ਮਰਨਾ ਹੈ। ਕਹਿੰਦਾ ਨਾਲ ਮਰਨਾ ਹੈ? ਕਹਿੰਦਾ ਹਾਂ। ਕਹਿੰਦਾ ਤੇਰੀ ਉਮਰ ਤਾਂ ਬਹੁਤ ਪਈ ਹੈ। ਕਹਿੰਦਾ ਪਈ ਹੋਵੇ, ਮੈਂ ਤਾਂ ਇਹਦੇ ਨਾਲ ਮਰੂੰਗਾ। ਕਹਿੰਦਾ ਫਿਰ ਐਂ ਕਰ। ਕੀ? ਕਹਿੰਦਾ ਤੇਰੀ ਅੱਧੀ ਉਮਰ ਕੱਟ ਕੇ ਇਹਨੂੰ ਲਾ ਦੇਣਾ ਨਾਲ, ਇਕੱਠੇ ਮਰ ਜਾਓਗੇ। ਕਹਿੰਦਾ ਐਂ ਕਰ ਲੈ। ਉਹਦੀ ਅੱਧੀ ਉਮਰ ਕੱਟ ਕੇ ਉਹ ਤੀਵੀਂ 'ਚ ਪਾਤੀ, ਬੈਠੀ ਹੋ ਗਈ। ਹੁਣ ਜਦੋਂ ਬੈਠੀ ਹੋ ਗਈ ਤਾਂ ਮਹਾਰਾਜ ਉਹ ਕਹਿੰਦੀ ਆਪਾਂ ਕਿੱਥੇ ਫਿਰਦੇ ਆਂ, ਕਿਵੇਂ ਬੈਠੇ ਆਂ ਇੱਥੇ? ਕਹਿੰਦਾ ਆਹ ਗੱਲ ਹੋ ਗਈ ਤੇ ਕਹਾਣੀ ਦੱਸੀ ਉਹਨੇ ਸ਼ਾਹੂਕਾਰ ਦੇ ਮੁੰਡੇ ਨੇ। ਕਹਿੰਦਾ ਅੱਧੀ ਰਾਤ ਹੋ ਗਈ, ਇਹ ਤਾਂ ਆਹ ਦੋ ਜਣੇ ਆ ਗਏ, ਇਹਨਾਂ ਨੇ ਮੇਰੀ ਅੱਧੀ ਉਮਰ ਤੈਨੂੰ ਲਾਤੀ, ਹੁਣ ਆਪਾਂ ਜਿੱਦੇ ਮਰੇ ਇਕੱਠੇ ਮਰਾਂਗੇ। ਕਹਿੰਦੀ ਠੀਕ ਹੈ। ਤੇ ਫਿਰ ਉਹ ਕਹਿੰਦਾ ਹੁਣ ਪੈ ਜਾ। ਕਹਿੰਦੀ ਐਂ ਕਰ, ਹੁਣ ਅੱਧੀ ਰਾਤ ਹੋ ਗਈ, ਹੁਣ ਤੂੰ ਪੈ ਤੇ ਮੈਂ ਪਹਿਰਾ ਦਊਂ ਤੇਰੇ ਤੇ। ਉਹ ਕਹਿੰਦਾ ਤੀਵੀਂ ਤੋਂ ਪਹਿਰਾ ਨਹੀਂ ਲੈਂਦਾ ਹੁੰਦਾ, ਤੂੰ ਫਿਕਰ ਨਾ ਕਰ, ਕੋਈ ਨਹੀਂ ਕਰਨਾ। ਕਹਿੰਦੀ ਨਾ ਅੜਿੱਕਾ ਨਾ ਮੰਨ, ਤੂੰ ਸੌਂ ਜਾ। ਉਹ ਤਾਂ ਸਮਾਤਾ, ਆਪ ਬਹਿ ਗਈ ਪਲੰਗ ਪਹਿਰੇ ਤੇ। ਉਹ ਲੜਕੀ ਜਦੋਂ ਪਹਿਰੇ ਤੇ ਬਹਿ ਗਈ ਤਾਂ ਇੱਕ ਜੋਗੀ, 4 ਵੱਜ ਗਏ, ਜੋਗੀ ਬੀਨ ਦਾ ਲਹਿਰ ਵਜਾਉਂਦਾ ਤੁਰਿਆ ਆਉਂਦਾ, ਲਹਿਰਾਂ ਵਜਾਉਂਦਾ। ਜਦੋਂ ਬੀਨ ਵਜਾਉਂਦਾ ਲਾਉਂਦਾ ਤੁਰਿਆ ਆਉਂਦਾ ਹੈ, ਉਹ ਘਰ ਵਾਲੀ ਦੀ ਬੀਨ 'ਚ ਸੁਰਤੀ ਹੋ ਗਈ। ਕਹਿੰਦਾ ਆਹ ਤੇ ਬੀਨ ਬੜੀ ਗਜਬ ਦੀ ਵੱਜਦੀ ਤੁਰੀ ਆਉਂਦੀ ਹੈ। ਉਹ ਜਦੋਂ ਕੋਲ ਦੀ ਬੀਨ ਵਜਾ ਕੇ ਲੰਘ ਗਿਆ, ਉਹ ਤਾਂ ਮਗਰ ਹੀ ਲੱਗ ਲਈ, ਬੀਨ ਵਾਲੇ ਦੇ ਮਗਰ ਲੱਗ ਗਈ ਜੋਗੀ ਦੇ। ਜਦੋਂ ਜੋਗੀ ਦੇ ਮਗਰ ਲੱਗ ਲਈ, ਉਹ ਸੁੱਤਾ ਪਿਆ, ਉਹ ਜੋਗੀ ਦੇ ਮਗਰ ਲੱਗ ਲਈ। ਜਦੋਂ ਜੋਗੀ ਦੇ ਮਗਰ ਲੱਗੀ, ਉਹਨੇ ਦੇਖਿਆ, ਜੋਗੀ ਨੇ ਸਾਹ ਲਿਆ ਜਦੋਂ, ਕਹਿੰਦੀ ਮੈਨੂੰ ਕੋਈ ਪਛਾਣਦਾ ਹੈ? ਮੈਂ ਤੇਰੇ ਨਾਲ ਬਹੁਤ ਚਿਰ ਦੇ ਮਗਰੋਂ ਲੱਗੀ ਹਾਂ। ਕਹਿੰਦੀ ਮੈਂ ਉਹਨੂੰ ਛੱਡ ਕੇ ਮੁੰਡੇ ਨੂੰ ਮੈਂ ਤੇਰੇ ਮਗਰ ਲੱਗ ਗਈ। ਕਹਿੰਦਾ ਫੇਰ? ਕਹਿੰਦਾ ਮੈਂ ਤਾਂ ਤੂੰ ਹੀ ਸਾਂਭ ਲਾ, ਤੇਰੇ ਘਰ ਵਾਲੀ ਬਣ ਗਈ। ਆਪਦੇ ਤੰਬੂਆਂ 'ਚ ਲੈ ਗਿਆ, ਤੰਬੂਆਂ 'ਚ ਲਿਜਾ ਕੇ ਉਹੀ ਜੋਗਣ ਬਣਾ ਲਈ, ਉਹ ਬਸਤਰ ਲਾਹ ਤੇ ਜੋਗਣ ਬਣ ਗਈ, ਲੱਗ ਗਏ ਰਹਿਣ। ਹੁਣ ਤੜਕੇ ਜੋ ਦਿਨ ਚੜ੍ਹਿਆ, ਤਾਂ ਮੁੰਡਾ ਉੱਠਿਆ, ਉੱਠ ਕੇ ਮੁੰਡੇ ਨੇ ਦੇਖਿਆ ਆ, ਕਹਿੰਦਾ ਮੇਰੀ ਜਨਾਨੀ ਕਿੱਧਰ ਗਈ? ਕਹਿੰਦਾ ਮਨਾ, ਤੂੰ ਗਿਆ ਸੌਂ, ਜਨਾਨੀ ਵਗ ਗਈ ਘਰ ਨੂੰ ਉੱਠ ਕੇ, ਵੀ ਇਹਨੂੰ ਕਾਹਨੂੰ ਜਗਾਉਣਾ, ਜਦੋਂ ਜਾਗ ਪਿਆ ਫੇਰ ਆ ਜਾਊਗਾ, ਚੱਲ ਆਪਾਂ ਘਰੇ ਚੱਲਦੇ ਆਂ। ਹੁਣ ਘਰੇ ਸੱਥਰ ਵਿਛਿਆ ਪਿਆ। ਘਰੇ ਜਾ ਕੇ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਮਾਂ, ਕਹਿੰਦਾ ਮੇਰੇ ਘਰ ਵਾਲੀ। ਉਹਨੇ ਆਖਿਆ ਮੁੰਡੇ ਦਾ ਦਿਮਾਗ ਡਾਊਨ ਹੋ ਗਿਆ, ਘਰ ਵਾਲੀ ਨੂੰ ਤਾਂ ਉੱਥੇ ਛੱਡ ਕੇ ਆ ਸੁੱਤੇ ਮਰੀ ਪਈ ਨੂੰ, ਕਿੱਥੋਂ ਆ ਜੂਗੀ? ਉਹ ਕਹਿੰਦੀ ਬੇਟਾ ਕੋਈ ਗੱਲ ਨਹੀਂ, ਆ ਜਾਂਦੀ ਹੈ। ਕਹਿੰਦਾ ਨਹੀਂ, ਆ ਨਹੀਂ ਜਾਂਦੀ, ਦੱਸ ਵੀ ਇਹ ਤੋਂ ਪਹਿਲਾਂ ਆ ਗਈ ਕਿ ਨਾ ਆ ਗਈ? ਕਹਿੰਦੀ ਉਹ ਤਾਂ ਮਰੀ ਪਈ ਆ, ਕਿਵੇਂ ਆ ਜੂ? ਕਹਿੰਦਾ ਨਹੀਂ ਨਹੀਂ, ਜਿਉਂਦੀ ਹੋ ਗਈ ਤੀ। ਜਿਉਂਦੀ ਹੋ ਗਈ ਤੀ? ਕਹਿੰਦੀ ਹਾਂ। ਹੁਣ ਅਚੰਭ ਹੋ ਗਿਆ ਇਸ ਗੱਲ ਦਾ ਵੀ ਕੀ ਕਹਿੰਦਾ ਇਹ। ਉੱਠ ਕੇ ਜਦੋਂ ਗਏ ਸਿਵਿਆਂ ਤੇ, ਗੱਲ ਉਹੀ ਹੋ ਗਈ, ਉੱਥੇ ਤਾਂ ਹੈ ਹੀ ਨਹੀਂ। ਕਹਿੰਦਾ ਵੀ ਹੈ ਹੀ ਨਹੀਂ, ਬਾਕੀ ਤਾਂ ਗੱਲ ਜਿਉਂਦੀ ਹੋ ਗਈ। ਉਹ ਮੁੰਡਾ ਸ਼ੁਦਾਈ ਹੋ ਗਿਆ ਇਸ ਗੱਲ 'ਚ ਵੀ ਮਨਾ, ਤੈਂ ਤਾਂ ਕਿਸੇ ਦੀ ਮੰਨੀ ਨਹੀਂ, ਯਕੀਨ ਨਹੀਂ ਕਰਿਆ, ਨਾਲ ਮਰਨ ਨੂੰ ਸ਼ੁਰੂ ਹੋ ਗਿਆ। ਸੁੱਤੇ ਪਏ ਨੂੰ ਛੱਡ ਕੇ ਤੁਰ ਗਈ। ਮੈਨਾ ਦਾ ਨਿਗਾਹ ਮਾਰ, ਕਿਸ ਵਾਸਤੇ ਇੱਕ ਸੁੱਤੇ ਪਏ ਨੂੰ ਛੱਡ ਕੇ ਵਗ ਗਈ। ਹੁਣ ਮੰਗਦਾ ਖਾਂਦਾ ਫਿਰਦਾ ਹੈ। ਸਾਲ ਡੂਢ ਸਾਲ ਉੱਤੋਂ ਦੀ ਲੰਘ ਗਿਆ। ਅਖੀਰ ਨੂੰ ਸੜਕ ਦੇ ਉੱਤੇ ਉਹਨਾਂ ਦਾ ਲੱਗਿਆ ਤੰਬੂ, ਸੜਕੇ ਸੜਕ ਤੁਰਿਆ ਜਾਂਦਾ ਹੈ। ਉਹ ਮੁੰਡਾ ਸ਼ਾਹੂਕਾਰ ਦਾ, ਉਹ ਅੰਦਰੋਂ ਨਿਕਲੀ ਤੰਬੂਆਂ ਚੋਂ, ਫੱਟ ਸਿਆਣ ਲਈ। ਸ਼ਾਹੂਕਾਰ ਦੇ ਮੁੰਡੇ ਨੇ ਫੱਟ ਦੇਣੀ ਸਿਆਣ ਲਈ। ਕਹਿੰਦਾ ਕੌਣ ਫਿਰਦੀ ਹੈ? ਤਾਂ ਆਹ ਤਾਂ ਮੇਰੇ ਘਰ ਵਾਲੀ ਫਿਰਦੀ ਹੈ। ਉਹ ਕਹਿੰਦਾ ਭਾਗਮਨੇ, ਤੂੰ ਇੱਥੇ ਕਿਵੇਂ ਹੈ? ਉਹ ਕਹਿੰਦੀ ਤੂੰ ਕੌਣ ਹੈ ਭਾਗਵਾਨ ਮੈਨੂੰ ਕਹਿਣ ਵਾਲਾ? ਕਹਿੰਦਾ ਮੈਂ ਤੇਰਾ ਆਦਮੀ। ਕਹਿੰਦੇ ਖਬਰਦਾਰ ਹੋ ਜੀ ਆਦਮੀ ਕਹੇ, ਮੈਂ ਨਹੀਂ ਤੈਨੂੰ ਜਾਣਦੀ, ਤੂੰ ਕੌਣ ਹੈ? ਉਹਨਾਂ ਦਾ ਝਗੜਾ ਪੈ ਗਿਆ। ਉਹ ਤਾਂ ਕਹਿੰਦਾ ਮੇਰੀ ਜਨਾਨੀ ਹੈ, ਉਹ ਜੋਗੀ ਨਿਕਲਿਆ। ਕਹਿੰਦਾ ਤੇਰੀ ਵੀ ਕਿਵੇਂ ਬਣ ਗਈ, ਤਾਂ ਜੋਗਣ ਤਾਂ ਮੇਰੀ ਹੈ। ਜਦੋਂ ਝਗੜਾ ਪੈ ਗਿਆ ਦੋਨਾਂ ਸਾਰਿਆਂ ਦਾ, ਬਾਦਸ਼ਾਹ ਦੇ ਕੋਲੇ ਪਹੁੰਚ ਗਏ। ਜਦੋਂ ਬਾਦਸ਼ਾਹ ਦੇ ਕੋਲੇ ਪਹੁੰਚੇ ਵੇ, ਬਾਦਸ਼ਾਹ ਕਹਿੰਦਾ ਕੀ ਗੱਲ ਆ ਬਈ? ਕਹਿੰਦਾ ਜੀ ਇਹ ਜਨਾਨੀ ਮੇਰੀ ਆ, ਹੁਣ ਬਣ ਗਈ ਇਹਦੀ। ਕਿਉਂ ਜੋਗੀਆ? ਕਹਿੰਦਾ ਨਾ ਜੀ, ਐਵੇਂ ਕਰਦਾ ਹੈ, ਇਹ ਤਾਂ ਮੇਰੀ ਹੈ। ਕਿਉਂ ਜੋਗਣੇ? ਕਹਿੰਦੀ ਹਾਂ ਜੀ, ਇਸੇ ਦੀ ਆ, ਮੈਂ ਤਾਂ ਜੋਗੀ ਦੀ, ਇਹ ਤਾਂ ਐਵੇਂ ਤੂੰ ਮਾਰਦਾ ਫਿਰਦਾ ਹੈ। ਰਾਜਾ ਕਹਿੰਦਾ ਬਸ ਫਿਰ ਤੇਰਾ ਕੁਛ ਨਹੀਂ ਬਣਦਾ ਭਾਈ, ਭਾਵੇਂ ਤੇਰੀ ਹੋਵੇ, ਹੁਣ ਤਾਂ ਇਹ ਤਾਂ ਇਹਦੀ ਬਣ ਗਈ। ਕਹਿੰਦਾ ਮੇਰਾ ਕੁਛ ਨਹੀਂ ਬਣਦਾ? ਕਹਿੰਦਾ ਨਾ। ਕਹਿੰਦਾ ਜੀ ਇਹਨੂੰ ਐਂ ਪਾਈ ਕਹਿ ਵੀ ਇੱਕ ਜਲ ਦੀ ਚੂਲੀ ਸੂਰਜ ਬੰਨੀ ਨੂੰ ਮੂੰਹ ਕਰਕੇ ਛੱਡ ਦੇ, ਵੀ ਜਿਹੜਾ ਉਧਾਰ ਮੈਂ ਤੈਥੋਂ ਲਿਆ ਮੈਂ ਤੈਨੂੰ ਦਿੱਤਾ। ਉਹ ਕਹਿੰਦੀ ਮੈਂ ਤਾਂ ਹੁਣ ਸੁੱਟ ਦਿੰਦੀ ਆਂ, ਹੁਣ ਸੁੱਟ ਦੂੰ। ਉਹਨੇ ਜਲ ਦੀ ਚੂਲੀ ਭਰ ਕੇ ਜਦੋਂ ਸਿੱਟੀ, ਕਹਿੰਦੀ ਉਧਾਰ ਜਿਹੜਾ ਤੈਥੋਂ ਮੈਂ ਲਿਆ ਤੈਨੂੰ ਦਿੱਤਾ, ਉਹਦੀ ਮਰ ਗਈ। ਇਹ ਐਂ ਗੱਲ ਹੈ ਨਾ, ਮੈਂ ਨਾ ਝਾਕ ਲਾ ਦਾ, ਉਹ ਫੇਰ ਮਰ ਗਈ। ਉਹਨੇ ਜਦੋਂ ਫੇਰ ਕਿਹਾ, ਆਹ ਤੁਹਾਡੀ ਜਨਾਨੀਆਂ ਦੀ ਇਤਬਾਰੀ ਹੁੰਦੀ ਹੈ? ਇਤਬਾਰੀ ਜਨਾਨੀ ਦੀ ਨਹੀਂ ਬਣੀ ਹੁੰਦੀ ਜੇ ਤੂੰ ਆਦਮੀ ਕਹਿੰਦੀ ਹੈ। ਜਾ ਕੇ ਮਹਾਰਾਜ ਫਿਰ ਐਂ ਗੱਲ ਹੋਈ ਸੀ। ਹਾਂ।